ਦੇਖ ਸਕਦੇ ਹੋ ਦੋਸਤੋ, ਇਹ ਬਾਈ ਟਰਾਲੀ ਸੁਹਾਗੇ ਬਕਿਆਊ ਨੇ ਇਹ? ਠੀਕ ਹੈ। ਨਾਲ ਸੁਹਾਗੇ ਵੀ ਬਕਿਆਊ ਆਏ ਨੇ ਟਰਾਲੀ ਦੇ ਮੰਡੀ ਦੇ ਵਿੱਚ, ਜੋ ਟਰੈਕਟਰ ਵੱਡੀ ਮੰਡੀ ਲੱਗੀ ਆ, ਦੇਖ ਸਕਦੇ ਹੋ ਨਾਲ ਸੁਹਾਗੇ ਵੀ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ। ਆਹ ਦੇਖ ਸਕਦੇ ਹੋ ਜੀ, ਟਰਾਲੀ ਦੇਖ ਸਕਦੇ ਹੋ, ਡਬਲ ਟਾਇਰੀ ਹੈ ਜੀ ਤਸਵੀਰਾਂ ਦੇ ਵਿੱਚ, ਤੇ ਦੇਖ ਸਕਦੇ ਹੋ ਟਰੈਕਟਰ ਵੀ ਨਾਲੇ ਹੈ ਜੀ, ਹਨਾ। ਬਾਕੀ ਦੇਖੋ ਮੌਕਾ ਦੱਸੂਗਾ, ਲਿਖਿਆ ਲੁਖਿਆ ਤਾਂ ਹੈ ਨਹੀਂ ਹੈਗਾ ਜੀ। ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਪਚਾਸੀ ਹਜ਼ਾਰ ਰੱਖਿਆ ਹੋਇਆ ਜੀ, ਤੇ ਟਰਾਲੀ ਦਾ ਰੇਟ ਅੱਡ ਹੋਊਗਾ ਸ਼ਾਇਦ। ਬਾਕੀ ਕਿਵੇਂ ਆ ਗੱਲਬਾਤ, ਲਿਖਿਆ ਹੋਇਆ ਕਿਤੇ ਟਰਾਲੀ ਤੇ ਲਿਖਿਆ ਹੋਇਆ ਨਜ਼ਰ ਨਹੀਂ ਆ ਰਿਹਾ, ਟਰੈਕਟਰ ਤੇ ਤਾਂ ਲਿਖਿਆ ਹੋਇਆ। ਆਹ ਸੀਗਾ ਜੀ ਪੰਦਰਾਂ ਹਜ਼ਾਰ ਰੁਪਈਆ ਸੁਹਾਗੇ ਦਾ, ਯਾਨੀ ਕਿ ਇਹਦਾ ਅਠਾਰਾਂ ਹਜ਼ਾਰ ਰੁਪਈਆ ਸੁਹਾਗੇ ਦਾ, ਪਰਲੇ ਸੁਹਾਗੇ ਦਾ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ ਟਰਾਲੀ ਦਾ। ਆਪਣਾ ਬਾਈ ਜੀ ਆਇਓ ਮਾੜਾ ਜਿਹਾ।
ਹਾਂਜੀ,
ਇਹ ਦੋ ਸੁਹਾਗੇ ਨੇ, ਇਹਦਾ ਕੀ ਰੇਟ ਉਰਲੇ ਦਾ?
ਦੋ ਆ ਜੀ। ਇਹਦਾ ਅਠਾਰਾਂ ਜੀ, ਤਿੰਨ ਫੁੱਟੇ ਦਾ, ਤਿੰਨ ਫੁੱਟ ਆ ਜੀ, ਬਾਰਾਂ ਫੁੱਟ ਲੰਮਾ ਹੈ ਨਾ, ਬਾਰਾਂ ਜੀ, ਬਾਰਾਂ ਫੁੱਟ ਲੰਮਾ।
ਤਿੰਨ ਫੁੱਟ, ਬਾਰਾਂ ਫੁੱਟ,
ਉਹ ਪਹਿਲਾ ਗਿਆਰਾਂ ਫੁੱਟ ਹੈ, ਉਹ ਦੋ ਫੁੱਟ ਆ, ਉਹਦਾ ਪੰਦਰਾਂ ਹਜ਼ਾਰ।
ਦੋ ਫੁੱਟ ਦਾ ਉਹ ਪੰਦਰਾਂ ਹਜ਼ਾਰ ਦਾ, ਉਹ ਗਿਆਰਾਂ ਫੁੱਟ ਦਾ, ਇਹ ਬਾਰਾਂ ਫੁੱਟ ਦਾ, ਦੋਨੇ ਟਾਲੀ ਦੇ ਨੇ।
ਹਾਂ ਦੋਨੇ, ਹਾਂਜੀ ਦੋਨੇ, ਹਾਂਜੀ ਦੋਨੇ ਟਾਹਲੀ ਦੇ ਨੇ। ਹਾਂ, ਪਿਓਰ ਟਾਹਲੀ ਦੇ ਨੇ ਦੋਨੇ ਪੂਰੇ ਨੇ।
ਤੇ ਤੁਹਾਡਾ ਫੋਨ ਨੰਬਰ?
ਚੁਰਾਨਵੇਂ ਇੱਕ ਸਤੱਤਰ ਉਨੱਤੀ ਜ਼ੀਰੋ ਜ਼ੀਰੋ ਦੋ ਹੈ ਜੀ।
ਉਨੱਤੀ ਜ਼ੀਰੋ ਜ਼ੀਰੋ ਦੋ। ਟਰਾਲੀ ਵੀ ਨਾਲ ਬਕਾਊ ਹੈ?
ਹਾਂ ਜੀ, ਟਰਾਲੀ ਵੀ ਵਿਕਾਊ ਆ, ਟਰੈਕਟਰ ਵੀ ਵਿਕਾਊ, ਦੋਨੇ ਚੀਜ਼ਾਂ ਨੇ।
ਟਰਾਲੀ ਕਾ ਗਿਆਰਾਂ ਬਾਈ ਛੇ ਦੀ ਹੈ, ਗਿਆਰਾਂ ਸਾਢੇ ਛੇ ਦੀ, ਡਬਲ ਟਾਇਰੀ ਹੈ।
ਗਿਆਰਾਂ ਸਾਢੇ ਛੇ, ਡਬਲ ਡਬਲ ਟਰੀ ਹੈ।
ਟਾਇਰ ਕਿੰਨੇ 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 ਲਿਬੜੇ ਜਿਹੇ ਪਏ ਨੇ?
ਟਾਇਰ ਚੌਦਾਂ ਹਜ਼ਾਰ ਰੁਪਏ ਦੇ ਲਾ ਲਾਂਗੇ ਜਦੋਂ ਅਗਲੇ ਨੇ ਸੌਦਾ ਕਰ ਲਿਆ, ਆਪਣਾ ਕੋਈ ਦਿੱਕਤ ਨਹੀਂ।
ਅੱਛਾ, ਚੌਦਾਂ ਹਜ਼ਾਰ ਰੁਪਇਆ ਯਾਨੀ ਕਿ ਕੱਟ ਲਓਗੇ, ਲਾ ਲਓਗੇ ਜੀ, ਅਗਲੇ ਨੇ ਆਪਦੇ ਚਾੜਨੇ ਨੇ, ਚੌਦਾਂ ਹਜ਼ਾਰ ਘੱਟ ਜੂਗਾ।
ਹਾਂਜੀ, ਟਰਾਲੇ ਅਗਲਾ ਆਪਾਂ ਚੌਦਾਂ ਹਜ਼ਾਰ ਦੇ ਰੱਖ ਲਾਂਗੇ। ਹਾਂਜੀ, ਸੌਦਾ ਕਰਕੇ ਜਦੋਂ ਸੌਦਾ ਹੋ ਗਿਆ
ਇਹ ਫਿਰ ਕਿੰਨੇ ਦੀਆਂ ਨੇ ਜੇ ਕਹੀਏ ਟਰਾਲੀ ਕਿੰਨੇ ਕੀ ਰੇਟ ਹੈ?
ਪਚਾਸੀ ਫਿਰ ਅਸੀਂ ਮਾਨਤਾਨ ਕਰ ਦਿਆਂਗੇ ਅਗਲੇ ਦੇ ਮੌਕੇ ਤੇ।
ਪਚਾਸੀ ਹਜ਼ਾਰ ਦੀ, ਇੱਕ ਪਚਾਸੀ ਦੀ ਟਰਾਲੀ।
ਇੱਕ ਪਚਾਸੀ
ਠੀਕ ਹੈ ਜੀ। ਟਰੈਕਟਰ ਟਰੈਕਟਰ ਦਾ ਵੀ ਇੱਕ ਪਚਾਸੀ ਹੈ,
ਮੌਕੇ ਤੇ ਉਹਦਾ ਵੀ ਇੱਕ ਪਚਾਸੀ ਹੈ ਜੀ। ਹਾਂਜੀ, ਨੜਿਨਵੇਂ ਉਹਦਾ ਮਾਨਤਾਨ ਉਹਦੇ 'ਚ ਵੀ ਕਰ ਦਾਂਗੇ, ਇਹਦੇ 'ਚ ਵੀ ਕਰ ਦਾਂਗੇ ਮੌਕੇ ਤੇ।
ਮਾਨ ਤਾਨ ਕਰ ਦੋਗੇ। ਦੇਖ ਸਕਦੇ ਹੋ ਜੀ, ਸੁਹਾਗੇ ਹੋ ਗਏ, ਤੁਹਾਨੂੰ ਦਿਖਾਇਆ, ਟਰਾਲੀ ਹੋ ਗਈ ਇਹ ਇੱਕ ਪਚਾਸੀ ਦੀ ਤੇ ਇੱਕ ਪਚਾਸੀ ਦੀ ਟਰੈਕਟਰ। ਨੰਬਰ ਬਾਈ ਦਾ ਦੇਤਾ।
ਪੰਜ ਸੌ ਪਝੱਤਰ ਡਬਲ ਕਲੱਚ ਹੈ।
ਪੰਜ ਸੌ ਪਚੱਤਰ ਡਬਲ ਕਲੱਚ ਹੈ। ਇਹ ਮੰਡੀ ਦੇ ਵਿੱਚ ਆਇਆ, ਦਿਖਾਇਆ ਤੁਹਾਨੂੰ ਤਸਵੀਰਾਂ
ਘੁੰਮਣ ਵਾਲੇ ਦੀ ਸਕਾਰਪੀਓ ਆਈ ਹੈ ਜਦੋਂ।
ਨੇ। ਬਿਲਕੁਲ ਟਰਾਲੀਆਂ ਆਪਣੀਆਂ ਨੇ ਬਾਈ?
ਹਾਂ ਯਾਰ, ਆਪਣੀਆਂ ਤਾਂ
ਅੱਛਾ, ਇਹ ਪ੍ਰਾਈਜ਼ ਰੱਖਿਆ ਇੱਕ ਪੈਂਤੀ।
ਹਾਂ ਇੱਕ ਪੈਂਤੀ ਪ੍ਰਾਈਜ਼ ਹੈ।
ਕਾਇ ਬਾਈ ਕਾਈ ਦੀ ਹੈ ਇਹ?
ਕੀ ਪਤਾ ਇਹ ਤਾਂ ਵੇਖਣ ਵਾਲੇ ਆ। ਗਿਆਰਾਂ ਦੀ ਹੋਊ, ਗਿਆਰਾਂ ਛੇ ਹੋਊ।
ਗਿਆਰਾਂ ਦੀ, ਗਿਆਰਾਂ ਛੇ ਹੈ। ਠੀਕ ਹੈ।
ਬਿਲਕੁਲ ਸਿੰਗਲ ਟਾਇਲ ਹੈ। ਇੱਕ ਪੈਂਤੀ ਪ੍ਰਾਈਜ਼ ਰੱਖਿਆ ਹੋਇਆ ਬਈ ਇਹਦਾ, ਇੱਕ ਪੈਂਤੀ ਹੈ। ਟਰਾਲੀਆਂ ਵੀ ਖੜੀਆਂ ਨੇ, ਲਗਭਗ ਗਿਆਰਾਂ ਛੀਏ ਨੇ। ਇਹਦਾ ਇੱਕ ਬੱਤੀ ਹੈ, ਇੱਕ ਪੈਂਤੀ, ਇੱਕ ਬੱਤੀ। ਦੇਖ ਸਕਦੇ ਹੋ ਵੱਡੀ ਮੰਡੀ, ਟਰੈਕਟਰ ਮੰਡੀ। ਦੇਖੋ, ਆ ਰਹੇ ਨੇ ਜੀ ਟਰੈਕਟਰ।